ਹਾਂਜੀ ਬਲਜਿੰਦਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਕੀ ਹਾਲ ਹੈ ਜੀ?
ਮਿਹਰਬਾਨੀ।
ਹਾਂਜੀ, ਪਹਿਲੀ ਗੱਲ ਤਾਂ ਅੱਜ ਰੰਗਲੇ ਪੰਜਾਬ ਦੀ ਗੱਲ ਹੋ ਰਹੀ ਹੈ ਤੇ ਭਗਵੰਤ ਮਾਨ ਜੀ ਖੈਰ ਮੇਰੇ ਬਹੁਤ ਅੱਛੇ ਦੋਸਤ ਵੀ, ਅਸੀਂ ਦੋ ਫਿਲਮਾਂ 'ਚ ਇਕੱਠੇ ਕੰਮ ਵੀ ਕੀਤਾ ਹੈ।
ਅੱਛਾ,
ਤੇ ਗੱਲ ਇੱਦਾਂ ਹੈ ਕਿ ਜੇ 1 to 10 scale ਤੇ ਦੇਖੀਏ ਤਾਂ 2 ਤੋਂ 3% ਥੋੜੇ ਫਰਕ ਤੇ ਹੈ।
ਓਕੇ।
ਅਸੀਂ ਇਹ ਨਹੀਂ ਕਹਿ ਸਕਦੇ ਕਿ ਬਿਲਕੁਲ ਕੁਝ ਨਹੀਂ ਹੋਇਆ, ਪਰ ਇਹ ਵੀ ਨਹੀਂ ਕਹਿ ਸਕਦੇ ਕਿ ਬਹੁਤ ਬਹੁਤ ਕੁਝ ਹੋ ਗਿਆ।
ਸੋ ਥੋੜਾ ਜਿਹਾ ਫਰਕ ਹੈ ਵਾ 2-3 ਫੀਸਦੀ ਦਾ, ਪਰ ਜ਼ਿਆਦਾ ਨਹੀਂ।
ਹਾਂ, ਮਤਲਬ 2-3% ਹੈ, ਪਰ ਮੈਂ ਇਹ ਵੀ ਕਹਾਂਗਾ ਕਿ ਰੰਗਲੇ ਪੰਜਾਬ ਨੂੰ ਬੇਰੰਗ ਕਰਨ ਵਿੱਚ ਇਕੱਲੇ ਭਗਵੰਤ ਮਾਨ ਦਾ ਜੋ ਦੋਸ਼ ਨਹੀਂ ਹੈ, ਪਿਛਲੀਆਂ ਲਗਾਤਾਰ ਸਰਕਾਰਾਂ ਨੇ ਕੀਤਾ ਇਹਨੂੰ ਬੇਰੰਗ।
ਓਕੇ,
ਕਦੀ 47 ਆ ਗਿਆ, ਕਦੀ 84 ਆ ਗਿਆ, ਕਦੀ ਨਸ਼ਿਆਂ ਦਾ ਦੌਰ ਆ ਗਿਆ। ਮਤਲਬ ਬੇਸਿਕਲੀ ਦੇਖਿਆ ਜਾਵੇ ਤੇ ਪੰਜਾਬ ਪਿਛਲੇ 70-80 ਸਾਲ ਤੋਂ ਉਲਝਿਆ ਹੀ ਪਿਆ ਹੈ।
ਇਹ ਮੰਨਿਆ Darapuri ਜੀ ਉਲਝਿਆ ਪਿਆ ਵਾ, ਪਰ ਐਡਾ ਵੱਡਾ ਦਾਅਵਾ ਕਿਉਂ ਕਰਨਾ ਵੀ ਅਸੀਂ ਰੰਗਲਾ ਪੰਜਾਬ ਬਣਾ ਦਾਂਗੇ? ਇਹੋ ਹੀ ਜੇ ਕਹਿ ਦਈਏ ਕਿ ਅਸੀਂ ਇੱਕ ਡਿਫਰੈਂਟ ਗਵਰਨਮੈਂਟ ਲਿਆਵਾਂਗੇ।
ਨਹੀਂ, ਰੰਗਲਾ ਪੰਜਾਬ ਬਣਾਉਣਾ ਇੰਨਾ ਸੌਖਾ ਨਹੀਂ ਹੈ, ਠੀਕ ਹੈ ਨਾ।
ਹੂੰ ਹੂੰ
ਹਾਂ, ਜੇ ਤੁਹਾਡੇ ਕੋਲ ਵਿਜ਼ਨ ਹੈ,
ਹੂੰ
ਪਹਿਲੀ ਗੱਲ ਕਿ ਵਿਜ਼ਨ ਹੋਣਾ ਚਾਹੀਦਾ, ਦੂਜੇ ਨੰਬਰ ਤੇ ਜ਼ਮੀਨੀ ਪੱਧਰ ਤੇ ਕੰਮ ਕਰਨਾ ਪਵੇਗਾ,
ਹੂੰ
ਠੀਕ ਹੈ ਨਾ। ਫ੍ਰੀ ਦੀਆਂ ਜਿਹੜੀਆਂ ਲੋਕ ਲੁਭਾਵੀਆਂ ਸਕੀਮਾਂ ਹੁੰਦੀਆਂ ਜਾਂ ਉਹ ਰੰਗਲੇ ਪੰਜਾਬ ਨਹੀਂ ਬਣਾ ਸਕਦੀਆਂ ਹੁੰਦੀਆਂ, ਠੀਕ ਹੈ ਨਾ।
ਹੂੰ
ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਖੂਹ ਦੇ ਜੇ ਥੱਲਿਓਂ ਪਾਣੀ ਨਿਕਲੇਗਾ ਨਾ ਤਾਂ ਉਹੀ ਪਾਣੀ ਜਿਹੜਾ ਆ ਖੂਹ ਦਾ ਪਾਣੀ ਮੰਨਿਆ ਜਾਏਗਾ। ਖੂਹ ਦੇ ਉੱਪਰੋਂ ਤੁਸੀਂ ਜਿੰਨਾ ਮਰਜ਼ੀ ਪਾਣੀ ਪਾਈ ਜਾਓ, ਜਿੰਨਾ ਮਰਜ਼ੀ ਪਾਣੀ ਪਾਈ ਜਾਓ, ਪਾਣੀ ਪੀਣ ਯੋਗ ਨਹੀਂ ਹੁੰਦਾ, ਨਾ ਉਹ ਪਾਣੀ ਖੂਹ ਦਾ ਗਿਣਿਆ ਜਾਂਦਾ ਹੁੰਦਾ।
ਸੋ ਤੁਹਾਨੂੰ ਲੱਗਦਾ Darapuri ਜੀ, ਤੁਹਾਨੂੰ ਲੱਗਦਾ ਵੀ ਵਿਜ਼ਨ ਹੈਗਾ ਵਾ, ਦੂਰਅੰਦੇਸ਼ੀ ਹੈ ਸਰਕਾਰ ਦੀ?
ਨਹੀਂ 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 ਨਹੀਂ, ਬਿਲਕੁਲ ਹਾਲੇ ਤੱਕ ਉਸ ਵਿਜ਼ਨ ਤੱਕ ਨਹੀਂ ਜਾ ਰਿਹਾ। ਮੈਂ ਦੇਖੋ, ਮੈਂ ਜਿੰਨਾ ਵੀ ਪੜ੍ਹਿਆ, ਮੇਰੇ ਹਿਸਾਬ ਨਾਲ ਪ੍ਰਤਾਪ ਸਿੰਘ ਕੈਰੋਂ ਜਿਹੜੇ ਹੈ ਉਹਨਾਂ ਦੇ ਕੋਲ ਇੱਕ ਵਿਜ਼ਨ ਸੀ ਔਰ ਉਹਨਾਂ ਦੇ ਵਿਜ਼ਨ ਨੇ ਬਹੁਤ ਸਾਰੇ ਕੰਮ ਅੱਛੇ ਹੋਏ ਸੀ ਔਰ ਮੈਨੂੰ ਬਹੁਤ ਉਮੀਦ ਸੀ, ਹਾਲੇ ਵੀ ਉਮੀਦ ਹੈ ਕਿ ਭਗਵੰਤ ਮਾਨ ਜੀ ਇਹ ਕਰ ਸਕਦੇ ਆ ਅਗਰ ਉਹ ਪ੍ਰਤਾਪ ਸਿੰਘ ਕੈਰੋਂ ਵਾਂਗ ਇੱਕ ਵਿਜ਼ਨ ਰੱਖਣ। ਹਾਲੇ ਵੀ ਦੇਖੋ ਜੀ, 20 ਤੋਂ 25% ਇਹੋ ਜਿਹੇ ਕੰਮ ਹੈ ਜਿਹੜੇ ਬਿਨਾਂ ਪੈਸੇ ਤੋਂ, ਫਾਈਨੈਂਸ਼ੀਅਲ ਚੀਜ਼ਾਂ ਤੋਂ ਬਿਨਾਂ ਹੋ ਸਕਦੇ ਆ, ਸਿਰਫ ਜ਼ਮੀਨੀ ਪੱਧਰ ਤੇ ਉਹਨਾਂ ਨੂੰ ਦੇਖਣ ਦੀ ਲੋੜ ਹੈ।
ਤੁਹਾਡੇ ਦੋਸਤ ਵੀ ਆ ਤੁਸੀਂ ਕਿਹਾ ਵਾ, ਤੇ ਮੰਨਦੇ ਨਹੀਂ ਤੁਹਾਡੀ ਗੱਲ?
ਨਹੀਂ, ਮੇਰੀ ਅਸਲ 'ਚ ਜਦੋਂ ਉਹ ਪੀਪੀ ਛੱਡ ਕੇ ਉਹ ਪਾਰਟੀ ਜਿਹੜੀ ਸੀਗੀ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਗਏ ਸੀ, ਉਹਨਾਂ ਦਿਨਾਂ ਦੇ ਵਿੱਚ ਅਸੀਂ ਫਿਲਮ ਕਰਦੇ ਪਏ ਸੀ, ਬਾਈ ਜੀ ਤੁਸੀਂ ਘੈਂਟ ਹੋ।
ਮੇਰੇ ਖਿਆਲ ਹੈ ਉਹਨਾਂ ਨੂੰ ਤੁਹਾਡੇ ਵਰਗੇ ਪੁਰਾਣੇ ਦੋਸਤਾਂ ਨਾਲ ਸੰਪਰਕ ਰੱਖਣ ਦੀ ਲੋੜ ਹੈ।
ਤੇ ਹਾਂ, ਮੈਨੂੰ ਲੱਗਦਾ ਹੈ ਕਿ ਅਗਰ ਉਹ ਰੱਖਣ, ਕਿਉਂਕਿ ਅਸੀਂ ਘੁੰਮਦੇ ਫਿਰਦੇ ਜ਼ਮੀਨੀ ਪੱਧਰ ਤੇ ਜਿਹੜੀਆਂ ਚੀਜ਼ਾਂ ਦੇਖਦੇ ਹਾਂ ਉਹ ਚੀਜ਼ਾਂ ਨੂੰ ਹੱਲ ਕੀਤਾ ਜਾ ਸਕਦਾ।
ਬਿਲਕੁਲ ਬਿਲਕੁਲ, ਐਟਲੀਸਟ ਬਿਲਕੁਲ ਸਹੀ ਗੱਲ, ਮਿਹਰਬਾਨੀ।
ਤੇ ਬਾਕੀ ਇਹ ਕਿ ਇਹਨਾਂ ਤੇ ਧਿਆਨ ਦੇਣ ਦੀ ਲੋੜ ਹੈ, ਸਿਸਟਮ ਵਧੀਆ ਦੇਣ, ਲੋਕਾਂ ਨੂੰ ਜਾਗਰੂਕ ਕਰ ਦੇਣ।
ਹਾਂ,
ਬਹੁਤ ਸਾਰੀਆਂ ਚੀਜ਼ਾਂ ਲੋਕ ਆਪ ਵੀ ਕਰ ਸਕਦੇ ਆ, ਬਹੁਤ ਸਾਰੀਆਂ ਚੀਜ਼ਾਂ ਸਰਕਾਰਾਂ ਸਿਸਟਮ ਦੇਖ ਕੇ ਕਰ ਸਕਦੀਆਂ। ਬਾਕੀ ਸੰਧੂ ਸਾਹਿਬ, ਗੱਲ ਏਦਾਂ ਵੀ ਜੇ ਕੋਈ ਕਰਨਾ ਚਾਹਵੇ ਨਾ ਰੰਗਲਾ ਪੰਜਾਬ, ਤਾਂ ਸਿਰਫ 30 ਦਿਨਾਂ ਦੇ ਵਿੱਚ 50% ਕੀਤਾ ਜਾ ਸਕਦਾ।
ਸ਼ੋਰ,
ਹਾਂ, ਠੀਕ ਹੈ ਜੀ, ਓਕੇ।
ਮਿਹਰਬਾਨੀ, thank you, thank you. Vision ਹੈ ਨਹੀਂ, ਫਰਕ ਜ਼ਰੂਰ ਪਿਆ ਵਾ, ਪਰ ਰੰਗਲਾ ਪੰਜਾਬ ਤੇ ਬਹੁਤ ਦੂਰ ਦੀ ਗੱਲ ਹੈ। ਇਹ ਭਾਈ ਸਾਹਿਬ ਦਾ ਵਿਚਾਰ ਆ।